ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਚੋਗਾਵੇਂ ਦੇ ਲਾਗੇ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ। ਤੇ ਅੱਜ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ 'ਚ ਦੋ ਗੱਭਣਾਂ ਵਾ ਤੇ ਇੱਕ ਸੂਈ ਸਵਾਈ ਹੈ।
ਨਹੀਂ, ਦੋ ਸੂਈਆਂ ਜੇ।
ਦੋ ਸੂਈਆਂ ਤੇ ਇੱਕ ਗੱਭਣ ਹੈ।
ਇੱਕ ਗੱਭਣ।
ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਠੀਕ ਠਾਕ ਜੀ ਵੀਰ ਜੀ?
ਹੋਰ ਸੁਣਾਓ।
ਠੀਕ ਠਾਕ। ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ
ਨਾਮ ਹੈ ਵੀਰ ਜੀ ਰਣਜੀਤ ਸਿੰਘ, ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 8437920306।
ਠੀਕ ਹੈ।
ਹਾਂਜੀ।
ਤੇ ਅੱਜ ਟੋਟਲ ਹੈਗੀਆਂ ਤਿੰਨ ਮੱਝਾਂ ਨਾ?
ਤਿੰਨ ਮੱਝਾਂ ਵੀਰ ਜੀ।
ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਵੀਰ ਜੀ, ਵਪਾਰ ਦਾ ਜੀ।
ਠੀਕ ਹੈ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਸੂਈ ਸਵਾਈ ਮੱਝ ਹੈ, ਇੱਥੋਂ ਕਰ ਲਈਏ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਸੂਈ ਨੂੰ ਜੀ ਚੌਥਾ ਦਿਨ ਜੇ ਵੀਰ ਜੀ ਇਹਨੂੰ।
ਚੌਥਾ ਦਿਨ ਹੋ ਗਿਆ।
ਹਾਂਜੀ ਵੀਰ ਜੀ, ਬੋਲਾ ਦਾ ਲੀਟਰ ਹੋਊਗਾ 9, ਆਪਾਂ 8 ਮੰਨ ਕੇ ਕੋਈ ਵੀਰ ਲੈ ਲੇ ਆਪਣੇ ਕੋਲ।
ਅੱਛਾ।
ਹਾਂਜੀ, ਚੋਣ ਚਾਣ ਵੀਰ ਜੀ ਬਿਲਕੁਲ ਸਾਫ਼, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਜਿੱਦਾਂ ਮੱਛਾਂ ਦੀ ਭਾਵੇਂ ਧਾਰਾਂ ਮਰਾਉਣੀ, ਧਾਰਾਂ ਮਰਾ, ਜਿੱਦਾਂ ਮਰਜ਼ੀ ਚੰਗਾ ਉਦਾਂ ਕਰ ਲੈਣਾ।
ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ ਵਿੱਚ 11-12 ਕਿਲੋ ਵਧੀਆ ਖੁੱਲਾ ਡਈ ਜਾਣਾ ਨੇ।
ਅੱਛਾ।
ਹਾਂਜੀ, ਕੱਦ ਕੁੱਦ ਵਾਲੀ ਮੈਂ ਸਾਫ਼ ਸੂਫ ਵਧੀਆ।
ਬਾਕੀ ਹੁਣ ਚਲੋ ਗਾੜੀ ਮੌਸਮ ਵੀ ਚੰਗਾ ਆ ਜਾਣਾ ਵਾ, ਪੱਠੇ ਵੀ ਚਾਲੂ ਹੋ ਜਾਣੇ ਆ ਗਾੜੀ ਹੁਣ।
ਹਾਂਜੀ ਹਾਂਜੀ, ਬਾਹਰ ਚੰਗੀ ਵੀਰ ਜੀ ਆਈ ਨਹੀਂ ਆ। ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਥਣ ਬੜਾ ਲਾਜਵਾਬ ਹੈ ਜਿਹੜਾ ਇਹਦੇ ਕੋਲ।
ਥਣ ਬੜੀ ਵਿੱਚ ਬਹੁਤ ਟੌਪ ਦਾ ਜੇ, ਚੋਣ ਬੜੀ ਚੰਗੀ ਆ।
ਥਣ ਆਹ ਦੇਖ ਸਕਦੇ ਜੀ, ਅਗਲੇ ਪਿਛਲੇ ਥਣ ਜਿਹੜੇ ਕਾਫੀ ਚੰਗੇ ਲੱਗੇ ਆ। ਉਸ ਤਰ੍ਹਾਂ ਇਹ ਆ ਵੀ ਕੱਦ ਵਜਨ ਚ ਵੀ ਚੰਗੀ ਆ। 11-12 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਰੀ ਜਾਊ।
ਵਧੀਆ ਵਧੀਆ ਵੀਰ ਜੀ ਦੁੱਧ ਯਾਰ।
ਆ ਜਾਓ, ਲੈ ਆਇਓ ਜੀ, ਹੌਲੀ ਹੌਲੀ ਲੈ ਜਾਓ ਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਜੰਮੀ ਪਲੀ ਚੰਗੀ ਆ, ਪਿੱਠ ਪੁੜੇ ਤੋਂ ਕਾਫੀ ਚੜਾਈ ਆ।
ਪਤਾ ਵੀ ਸੀਲ ਸਾਹਿਬ ਬੜੀ ਆ, ਜਿਸ ਤਰ੍ਹਾਂ ਮਰਜ਼ੀ ਇਸ ਤਰ੍ਹਾਂ ਬਣਾ ਥੱਲੇ ਬਹਿ ਜਾਓ, ਥਾਪੀ ਮਾਰੋ ਥੱਲੇ ਬਹਿ ਜਾਓ ਭਾਵੇਂ ਇਸ ਤਰ੍ਹਾਂ ਹੀ।
ਠੀਕ ਆ।
ਉਹਦਾ ਮਾਰ ਡਰਦੀ ਆ ਕੈਮਰਾ।
ਇਹ ਆ ਵੀ ਜਿਹਨੇ ਜਾਚ ਸਿੱਖਣੀ ਆ ਉਹਦੇ ਲਈ ਆ ਮੱਝ ਇਹ ਵਾਲੀ, ਜਿੰਨਾ ਭਾਵੇਂ ਕੋਈ ਨਿਆਣਾ ਭਾਵੇਂ ਕੋਈ ਚੋਲੇ ਤੇ ਭਾਵੇਂ ਸਿਆਣਾ ਚੋਲੇ।
ਇੱਦਾਂ ਵੀਰ ਜੀ ਪਰ ਚੋਣ ਚਾਣੀ ਵੀਰ ਜੀ ਪਰ ਬਿਲਕੁਲ ਚੰਗੀ ਆ।
ਆ ਦੇਖ ਸਕਦੇ ਇਸ ਤਰ੍ਹਾਂ ਹੀ ਘਰ ਰੱਖਣ ਲਈ ਮੱਝ ਚੰਗੀ ਹੈ, ਜਿਹੋ ਜਿਹੀਆਂ ਸੀਲੀਆਂ, ਸ਼ਾਂਤ ਸੁਭਾਅ ਦੀ ਹੈ ਮੱਝ। ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਤੇ ਕਿੰਨਾ ਵੀਰ ਜੀ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਵੀ ਜੀ ਦੇ ਦਈਏ 85,000 ਦੀ।
ਕਰ ਦੋ ਮਾਨਤਾਨ।
ਕੋਈ ਨਹੀਂ, ਤੁਸੀਂ ਦੱਸ ਦਿਓ।
ਆਪ ਹੀ ਕਰ ਦੋ।
80,000 ਦੀ ਵੀ ਜੀ ਜੈਸ ਨਾਲ ਦੇ ਦਾਂਗੇ ਮੈਂ।
2000 ਛੋਟ ਕਰ ਦਈਏ ਹੋਰ।
ਧੱਕਾ ਹੋ ਜਾਣਾ ਜੀ, ਕੱਦ ਬੜਾ ਜੇ ਮੈਂ।
78,000 ਦੀ। ਕੋਈ ਨਹੀਂ, ਬਾਬਾ ਦਿਨਾਂ ਬਾਅਦ ਪਾਈ ਤੁਹਾਡੀ ਵੀਡੀਓ, ਕਰ ਦਈਏ ਜੇ ਅੱਜ 78,000 ਦੀ ਦੇ ਦਈਏ, ਹਨਾ?
ਚਲੋ ਕੋਈ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਕਰਦਾ ਕੋਈ ਗੱਲ। ਹਾਂਜੀ।
ਠੀਕ ਹੈ। ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ, ਪਸੰਦ ਆਊਗੀ ਜ਼ਰੂਰ। ਤੇ ਹੁਣ ਇੱਕ ਆ ਵੀ ਝੋਟੀ ਚਲੋ ਸੋਹਣੀ ਆ, ਇਹ ਗੱਭਣ ਆ।
ਇਹ ਵਿੱਚ ਦੂਜਾ ਸੂਆ ਝੋਟੀ ਸੂਣਾ।
ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਤੇ ਆ ਦੇਖ ਸਕਦੇ ਚਿਹਰੇ ਤੋਂ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀ ਜੀ ਪਹਿਲਾਂ ਦਿੰਦੀ ਰਹੀ 10 ਕਿਲੋ, ਤੇ ਕਿਲੋ 2 ਕਿਲੋ ਦੀ ਆਸ ਪਾਸ ਦਊ, 11-12 ਕਿਲੋ ਦਈ ਜਾਣਾ ਵਧੀਆ ਨੇ।
ਅੱਛਾ,
ਧਾਰ ਬੂਰ ਚੰਗੀ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਨਿੱਗਰ ਆ ਮੱਝ, ਚਲੋ ਇਹ ਵੀ ਸਾਂਭੀ ਸੁੰਭੀ ਚੰਗੀ ਆ, ਥੱਲਿਓਂ ਚੰਗੀ ਭਰਨ ਦੀ ਆ। ਅਜੇ 2-4 ਦਿਨ ਇਹਨੇ ਲੈ ਜਾਣੇ ਸੂੰਦੇ ਸੂੰਦੇ। ਆ ਜਾ ਲੈ ਆਓ ਜੀ। ਬਾਕੀ ਥੱਲਿਓਂ ਚੰਗੀ ਭਰ ਜੂਗੀ ਸੂਣ ਤੱਕ, ਉਤਰਾ ਵੀ ਰਾਜੀ ਆ। ਬਾਕੀ ਇਹ ਆ ਵੀ ਇਹਦਾ ਚਲੋ ਇਹਦੇ ਨਾਲ ਥੋੜਾ ਕੱਦ ਦਾ ਫਰਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਕਰਨ ਨੂੰ 80,000 ਕਰਦੇ ਆ, ਬਾਕੀ ਜੱਸ ਨਾਲ 75 ਦੀ ਦੇ ਦਈਏ।
ਅੱਛਾ, ਕਰ ਦੋ ਮਾਨਤਾਨ ਕੋਈ, ਆਪ ਹੀ ਕਰ ਦੋ ਜੀ।
ਤੁਸੀਂ ਦੱਸ ਦਿਓ, ਕੋਈ ਨਹੀਂ।
ਅਸ ਨੂੰ ਜੇ ਅੱਜ ਹੀ 1000 ਛੱਡ ਦਈਏ 70 ਚੋਂ ਵੀ।
70 ਦੀ ਵਿੱਚ ਜਾਣਾ ਦੇ ਦਾਂਗੇ, ਧੱਕਾ ਹੁੰਦਾ ਜੇ।
ਨਹੀਂ, 1000 ਛੋਟ ਕਰ ਦਈਏ, ਚਲੋ ਕੁਛ ਨਹੀਂ।
ਚਲੋ ਵੀਰ ਜੀ, ਜਿੱਦਾਂ ਕਹੋ ਕਰ ਲੈਂਦੇ। ਬਾਕੀ ਸਾਫ ਸੂਫ ਬੜੀ ਆ, ਗਾਂ ਵਰਗੀ ਆ, ਜਿਸ ਤਰ੍ਹਾਂ ਮਰਜ਼ੀ ਤਿੱਪਣ ਤੁੱਪਣ ਵੀ ਜੀ ਪੋਲੀ ਆ।
ਠੀਕ ਹੈ। ਬਾਕੀ ਇਹ ਵੀ ਚਲੋ ਜਿੰਨੀ ਵੀ ਆ ਸਾਫ਼ ਆ, ਮੱਧਰੀ ਕੋਟੀ ਦੀ ਆ ਮੱਝ, ਉਤਰਾ ਨਿੱਗਰ ਆ ਪੂਰੀ, ਚੌੜਾਈ 'ਚ ਆ ਪੂਰੀ ਮੱਝ।
ਹਾਂਜੀ।
ਤੇ ਹੁਣ ਆ ਜਿਹੜੀ ਜੇ?
ਇਹ ਵੀ ਜੀ ਸੂਈ ਜੇ।
ਅੱਛਾ ਜੀ,
ਸੂਈ ਨੂੰ ਵੀ ਜੀ ਇਹਨੂੰ ਕੋਈ 20 ਦਿਨ ਹੋ ਗਏ ਲਾ ਲਓ, ਕੋਈ 20 ਲਾ ਲਓ, 22 ਲਾ ਲਿਆ। ਉਹ ਬੱਚਾ ਕੱਟਾ ਮਗਰਿਆ ਤੇ।
ਆਹ ਵਾਲਾ ਕੱਟਾ ਜੇ ਤੇ ਮਗਰ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਲੀਟਰ ਵਾਲਾ ਵੀ ਜਦੋਂ 10 ਕਿਲੋ ਕੋਈ ਵੀਰ 9 ਮੰਨ ਕੇ ਆਪਣੇ ਕੋਲ ਦੋ ਟਾਈਮ ਚੋ ਕੇ ਲੈ ਜੇ। 9 ਕਿਲੋ ਵੀ ਜੀ ਪੱਕਾ ਹੋਊ, ਕੋਈ ਧਾਰ ਦਾ ਫਰਕ ਹੋਵੇ ਆਪਾਂ ਜ਼ਿੰਮੇਵਾਰ ਹੋਵਾਂਗੇ।
ਅੱਛਾ,
ਮੈਂ ਦੀ ਗਾੜੀ ਵੀ ਜੀ 2 ਕਿਲੋ ਹੋਊਗੀ।
ਠੀਕ ਹੈ ਜੀ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਦਾ। ਤੋਰੋ ਹਾਂ ਫਿਰ ਇੱਕ ਵਾਰੀ। ਉਹ ਤਰ੍ਹਾਂ ਮੱਝ ਚਲੋ ਭਾਰੀ ਹੈ ਵੀ, ਭਾਰੇ ਪੱਲੇ ਦੀ ਹੈ। ਅੱਜ ਲੈ ਆਇਓ ਜੀ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਵੀਰ ਜੀ ਕਰਨ 85,000 ਰੁਪਏ ਕਰਦੇ, ਜੈਸ ਨੂੰ ਜਿਹੜੀ ਮੈਂ ਦੇਣੀ ਆ 75 ਦੀ, ਇੱਕੋ ਸਿਰਫ ਹਜ਼ਾਰ ਛੋਟ ਕਰਨੀ ਆ।
ਅੱਛਾ, 74,000 ਦੀ ਜਿਹੜੀ ਦੇ ਦੇਣੀ।
ਹਾਂਜੀ, ਇੱਕੋ ਹੀ 74,000 ਦੀ ਵੀਰ ਜੀ ਬਸ।
ਠੀਕ ਹੈ।
ਬਾਕੀ ਵੀਰ ਜੀ ਚੋਣ ਚਾਣ ਬੜੀ ਚੰਗੀ ਆ, ਮੈਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਮੈਂ ਨਾ ਚਾਰੇ ਗੁੱਠੇ ਇੱਕੋ ਜਿਹੀਆਂ ਹੋਣਗੀਆਂ।
ਤੇ ਬਾਕੀ ਚਲੋ ਇਹ ਆ ਵੀ ਕੋਈ ਤਸੱਲੀ ਤੁਹਾਡੇ ਘਰੋਂ ਆਪਣੀ ਕਰਕੇ ਲੈ ਜਾਏ, ਹਨਾ।
ਬਾਕੀ ਬਿਲਕੁਲ ਵੀਰ ਜੀ, ਭਾਵੇਂ ਦੋ ਡੰਗ ਚੋਵੇ, ਤਿੰਨ ਡੰਗ, ਤਸੱਲੀ ਆਪਣੀ ਵੀਰ ਜੀ ਕਰਨਾ ਆਣ ਕੇ ਵੀਰ ਆਪਣੇ ਗੱਭਣ ਆਪਣੇ ਟਿੱਪ ਕਹਿੰਦਾ ਸੂਈਆਂ ਆਪਣੀ ਚੋ ਕੇ ਲੈਣ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।